ਲੰਘੇ ਦਿਨੀਂ ਪਿੰਡ ਲੱਖਣ ਕੇ ਪੱਡਾ ਤੋਂ ਕਾਂਗਰਸੀ ਆਗੂ ਗੁਰਪ੍ਰੀਤ ਸਿੰਘ ਪੱਡਾ ਵੱਲੋਂ ਪਿੰਡ ਲੱਖਣ ਕੇ ਪੱਡਾ ਤੋਂ ਜੱਗਾ ਨੂੰ ਲਿੰਕ ਕਰਦੀ ਸੜਕ, ਜੋ ਕਿ ਮਾਰਕੀਟ ਕਮੇਟੀ ਦੇ ਅਧੀਨ ਆਉਂਦੀ ਹੈ ਤੇ ਵਿਭਾਗ ਵੱਲੋਂ ਤਿੰਨ ਮਹੀਨੇ ਪਹਿਲਾਂ ਬਣਾਈ ਗਈ, ਦੇ ਹਾਲਾਤ ਬਿਆਨ ਕਰਦਿਆਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾਈ ਗਈ ਸੀ, ਜੋ ਕਿ ਬਹੁਤ ਤੇਜ਼ੀ ਨਾਲ ਵਾਇਰਲ ਵੀ ਹੋ ਰਹੀ ਹੈ, ਜਿਸ ਵਿੱਚ ਉਹਨਾਂ ਆਖਿਆ ਕਿ ਇਹ ਤਕਰੀਬਨ ਡੇਢ ਕਿਲੋਮੀਟਰ ਦੀ ਲਿੰਕ ਸੜਕ ਅਜੇ ਤਿੰਨ ਮਹੀਨੇ ਪਹਿਲਾਂ ਹੀ ਬਣਾਈ ਗਈ ਸੀ, ਪਰੰਤੂ ਥਾਂ-ਥਾਂ ਤੋਂ ਬਜਰੀ ਬਾਹਰ ਆਉਣੀ ਸ਼ੁਰੂ ਹੋ ਗਈ ਹੈ। ਤੇ ਉਹਨਾਂ ਦੱਸਿਆ ਕਿ ਜਦੋਂ ਇਹ ਸੜਕ ਬਣਾਈ ਗਈ ਸੀ, ਇਹ ਉਸ ਸਮੇਂ ਵੀ ਬੜੀ ਅਜੀਬ ਜਿਹੀ ਲੱਗ ਰਹੀ ਸੀ। ਅਸੀਂ ਸਮਝੇ ਕਿ ਅਜੇ ਇਸ ਉੱਪਰ ਸ਼ਾਇਦ ਹੋਰ ਪਰਤ ਵਿਛਾਉਣੀ ਹੋਵੇ, ਪਰੰਤੂ ਅਜਿਹਾ ਨਹੀਂ ਹੋਇਆ। ਉਹਨਾਂ ਵਿਭਾਗ ਨੂੰ ਚੇਤਾ ਕਰਾਉਂਦਿਆਂ ਦੱਸਿਆ ਕਿ ਜੇਕਰ ਤੁਸੀਂ ਕੋਈ ਪਰਤ ਵਿਛਾਉਣੀ ਭੁੱਲ ਗਏ ਹੋ ਤਾਂ ਕਿਰਪਾ ਕਰਕੇ ਇਸ ਵੱਲ ਤੁਰੰਤ ਧਿਆਨ ਦਿੱਤਾ ਜਾਵੇ। ਉਧਰ ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਵੀ ਵਾਇਰਲ ਵੀਡੀਓ ਨੂੰ ਆਪਣੇ ਟਵਿੱਟਰ ਤੇ ਸ਼ੇਅਰ ਕਰਦਿਆਂ ਲਿਖਿਆ ਹੈ ਕਿ ਮੈਂ ਮੁੱਖ ਮੰਤਰੀ ਭਗਵੰਤ ਮਾਨ ਅਤੇ ਲੋਕ ਨਿਰਮਾਣ ਮੰਤਰੀ ਪੰਜਾਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਉਹ ਇਸ ਵੀਡੀਓ ਨੂੰ ਦੇਖਣ ਅਤੇ ਆਪ ਸਰਕਾਰ ਦੁਆਰਾ ਮੁਰੰਮਤ ਕੀਤੀਆਂ ਜਾ ਰਹੀਆਂ ਘਟੀਆ ਗੁਣਵੱਤਾ ਵਾਲੀਆਂ ਸੜਕਾਂ ਦਾ ਪਤਾ ਲਗਾਉਣ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਪੱਡਾ। ਮੈਂ ਖੜਾ ਇਸ ਟਾਈਮ ਜਿਹੜੀ ਲੱਖਣ ਕੇ ਪੱਡੇ ਤੋਂ ਜੱਗਾ ਨੂੰ ਵਿੱਚ ਦੀ ਰੋਡ ਜਾਂਦੀ, ਜਿਹੜੀ ਮਾਰਕੀਟ ਕਮੇਟੀ ਦੇ ਅੰਡਰ ਸੜਕ ਬਣਦੀ ਆ, ਇਹਦਾ ਮੈਂ ਤੁਹਾਨੂੰ ਹਾਲਾਤ ਦਿਖਾਉਣ ਲੱਗਾ ਵੀ ਮੇਰਾ ਖਿਆਲ ਅੰਦਾਜ਼ਨ ਵੀ ਦੋ ਜਾਂ ਤਿੰਨ ਮਹੀਨੇ ਦੇ ਵਿੱਚ ਵਿੱਚ ਇਹ ਰੋਡ ਬਣੀ ਆ ਤੇ ਸਾਨੂੰ ਸੀ ਵੀ ਇਹ ਰੋਡ ਕਾਹਲੀ ਚ ਬਣ ਗਈ ਆ, ਸ਼ਾਇਦ ਜਿਹੜੀ ਆਖਰੀ ਲੁੱਕ ਵਾਲੀ ਲੇਅਰ ਇਹ ਤੇ ਪਾਉਂਦੇ ਹੁੰਦੇ ਉਹ ਪਾਉਣੀ ਹੋਊਗੀ, ਜਾਂ ਠੰਡ ਹੈ ਜੀ, ਜਾਂ ਜੋ ਵੀ ਸੀਗਾ, ਸਾਨੂੰ ਸੀ ਵੀ ਇਹ ਸੜਕ ਤੇ ਲੇਅਰ ਜਿਹੜੀ ਹਜੇ ਲੁੱਕ ਦੀ ਪੈਣੀ ਆ। ਸੋ ਟਾਈਮ ਤਿੰਨ ਮਹੀਨੇ ਲੰਘ ਚੁੱਕੇ ਆ। ਜੇ ਕਿਸੇ ਨੇ ਲੁੱਕ ਦੀ ਵੀ ਲੇਅਰ ਪਾਉਣੀ ਹੁੰਦੀ ਉੱਤੇ ਤੋਂ ਗਰਮੀਆਂ ਦੇ ਵਿੱਚ ਪੈ ਜਾਣੀ ਸੀ, ਕਿਸੇ ਨੇ ਪਾਈ ਨਹੀਂ। ਤਾਂ ਆ ਇਹਦੇ ਹਾਲਾਤ ਵੇਖ ਲਓ ਤੁਸੀਂ। ਇਹ ਜਿਹੜੀ ਜੱਗਾਂ ਤੋਂ ਲੱਖਣ ਕੇ ਪੱਡੇ ਨੂੰ ਰੋਡ ਜਾਂਦੀ ਆ, ਇਹ ਉਹ ਰੋਡ ਆ। ਤਿੰਨ ਮਹੀਨੇ ਹੋਏ ਇਸ ਰੋਡ ਬਣੀ ਨੂੰ ਤੇ ਇਹਦੇ ਜਿਹੜੇ ਹਾਲਾਤ ਆ, ਆ ਤੁਸੀਂ ਦੇਖ ਸਕਦੇ ਆ ਵੀ ਇਹ ਜਿਹੜੀ ਬਜਰੀ ਆ ਅਸੀਂ ਹੱਥ ਨਾਲ ਇਕੱਠੀ ਕਰ ਸਕਦੇ ਆ। ਇਹ ਭਗਵੰਤ ਸਿੰਘ ਮਾਨ ਹੁਣੀ ਜਿਹੜੇ ਕਹਿੰਦੇ ਹੁੰਦੇ ਵੀ ਸਾਡੇ ਪਿੰਡ ਲਾਗੇ ਇੱਕ ਪੁਲੀ ਲੰਘਦੀ ਸੀ, ਉਹਦਾ ਐਸਟੀਮੇਟ ਇੱਕ ਕਰੋੜ ਸਤਾਰਾਂ ਲੱਖ ਦਾ ਲਾਇਆ ਸੀ ਤੇ ਜਦੋਂ ਮੈਂ ਪ੍ਰਾਈਵੇਟ ਐਸਟੀਮੇਟ ਲਵਾਇਆ ਤਾਂ ਉਹ ਕੋਈ ਤੀਹ ਬੱਤੀ ਲੱਖ ਰੁਪਏ ਚੋਂ ਪੁਲੀ ਬਣਦੀ ਸੀ। ਉਹ ਗੱਲਾਂ ਚਲੋ ਆਪਾਂ ਸਾਰਿਆਂ ਨੂੰ ਪਤਾ ਵੀ ਬਹੁਤ ਪਿੱਛੇ ਰਹਿ ਗਈਆਂ। ਉਹ ਗੱਲਾਂ ਜੋ ਇਹਨਾਂ ਨੇ ਕੀਤੀਆਂ ਸੀ, ਉਹਨਾਂ ਤੋਂ ਸਾਰੇ ਭੱਜ ਗਏ, ਆਪਾਂ ਸਾਰੇ ਜਾਣੂ ਆ, ਉਹ ਬਾਹਲੀ ਗੱਲ ਕਰਨ ਦਾ ਫਾਇਦਾ ਨਹੀਂ। ਸੋ ਆਹ ਰੋਡ ਦੇ ਹਾਲਾਤ ਵੇਖ ਲਓ ਤੇ ਇਹ ਜਿੱਦਾਂ ਇਕੱਠੀ ਕਰ ਸਕਦੇ ਆ ਆਪਾਂ ਬੱਜਰੀ ਇਹਨੂੰ ਤਿੰਨ ਮਹੀਨੇ ਹੋਏ ਬਣੀ ਨੂੰ। ਫਿਰ ਵੀ ਜੇ ਠੇਕੇਦਾਰ ਸਾਹਿਬ ਨੂੰ ਵੀ ਬੇਨਤੀ ਆ, ਜਿਹੜੇ ਸਾਡੇ ਇੱਥੇ ਪ੍ਰਸ਼ਾਸਨ ਉਹਨਾਂ ਨੂੰ ਵੀ ਬੇਨਤੀ ਆ ਵੀ ਜੇ ਤੁਸੀਂ ਉਹ ਲੁੱਕ ਦੀ ਲੇਅਰ ਪਾਉਣੋਂ ਭੁੱਲ ਗਏ ਸੀ ਤੇ ਤੁਹਾਡੇ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਉਹ ਲੁੱਕ ਦੀ ਜਿਹੜੀ ਉਹ ਲੇਅਰ ਦੁਬਾਰਾ ਇਹ ਤੇ ਪਾ ਦਿਓ ਤਾਂ ਜੋ ਇਹ ਸੜਕ ਬਚ ਜਾਵੇ। ਸੋ ਜਿਹੜੀ ਹ- ਸਾਡੇ ਤੋਂ ਆਪਸ਼ਨ ਇੱਕ ਇਹੋ ਬਚਦੀ ਜਿਹੜੀ ਲੱਖਣਕੇ ਤੋਂ ਸੁਭਾਨਪੁਰ ਨੂੰ ਇਹਦੀ ਲੋਕੀ ਨਡਾਲੇ ਤੋਂ ਵੀ ਜਿਹੜੇ ਆਉਂਦੇ ਸੀ ਇਸੇ ਰੋਡ ਥਾਣੀ ਜਾਂਦੇ ਸੀ, ਕਿਉਂਕਿ ਪਰਲੀ ਜਿਹੜੀ ਰੋਡ ਆ ਸੁਭਾਨਪੁਰ ਨਡਾਲਾ ਜਿਹੜੀ ਮੇਨ ਰੋਡ ਆ, ਉਹਦਾ ਤਾਂ ਹਾਲਾਤ ਚਲੋ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਆ ਕਿ ਉਹ ਲੰਘਣ ਯੋਗ ਹੀ ਹੈ ਨਹੀਂ ਸੜਕ। ਆਹ ਇੱਕ ਸੜਕ ਬਚੀ ਸੀ ਜਿਹੜੀ ਇਹਦੇ ਅਸੀਂ ਪਿੰਡਾਂ ਵਾਲੇ ਇੱਥੋਂ ਦੀ ਜਾ ਸਕਦੇ ਸੀ। ਇਹਦੇ ਤੁਸੀਂ ਹਾਲਾਤ ਦੇਖ ਲਓ ਵੀ ਇਹ ਤਿੰਨਾਂ ਮਹੀਨਿਆਂ 'ਚ ਜਿਹੜੀ ਸੜਕ ਆ ਇਹਦਾ ਆਹ ਹਾਲ ਆ। ਸੋ ਵੀਰਾਂ ਨੂੰ, ਸਾਰੀਆਂ ਭੈਣਾਂ ਨੂੰ ਬੇਨਤੀ ਹੱਥ ਜੋੜ ਕੇ ਵੱਧ ਤੋਂ ਵੱਧ ਸ਼ੇਅਰ ਕਰੀਏ, ਇਹ ਵੀਡੀਓ ਪ੍ਰਸ਼ਾਸਨ ਤੱਕ ਪਹੁੰਚੇ ਜਾਂ ਇੱਥੇ ਜਿਹੜੇ ਵੀ ਇਹ ਠੇਕੇਦਾਰ ਨੇ ਬਣਦਾ ਵੀ ਪਤਾ ਨਹੀਂ ਕਿਹਦਾ ਕਸੂਰ ਆ ਜਾਂ ਇਹ ਭੁੱਲ ਗਏ ਆ ਜਾਂ ਜੋ ਵੀ ਹੋਇਆ, ਉਹਦੇ ਤੱਕ ਇਹ ਪਹੁੰਚੇ, ਪ੍ਰਸ਼ਾਸਨ ਤੱਕ ਪਹੁੰਚੇ ਤਾਂ ਇਹ ਰੋਡ ਬਚ ਸਕੇ। ਸੋ ਇੰਨੀ ਕੁ ਬੇਨਤੀ ਮੇਰੀ ਕਬੂਲ ਕਰਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸੁੱਤੀ ਹੋਈ ਸਰਕਾਰ, ਸੁੱਤਾ ਹੋਇਆ ਪ੍ਰਸ਼ਾਸਨ ਜਾਗ ਸਕੇ। ਸੋ ਇੰਨੀ ਬੇਨਤੀ ਆ ਜੀ। ਆਹ ਰੋਡ ਦਾ ਤੁਸੀਂ ਹਾਲਾਤ ਵੇਖ ਲਓ, ਤਿੰਨ ਮਹੀਨੇ ਹੋਈ ਆ ਰੋਡ ਬਣੀ ਨੂੰ ਤੇ ਹਾਂਜੀ। ਸੋ ਇੱਥੇ ਹੀ ਇੰਨੀ ਬੇਨਤੀ ਕਬੂਲ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।